ਸਤਿ ਸ੍ਰੀ ਅਕਾਲ ਦੋਸਤੋ, Pendu Kitta ਚੈਨਲ ਤੇ ਬਾਈ ਜੀ ਸਵਾਗਤ ਕਰਦੇ, ਰੋਜ਼ ਦੀ ਤਰ੍ਹਾਂ ਹਾਜ਼ਰ ਹਾਂ ਜੀ ਕੋਟਕਪੂਰਾ ਮੰਡੀ ਦੇ ਵਿੱਚ। ਤੇ ਅੱਜ ਆ ਕਹੋਗੇ ਵੀ ਰੌਣਕ ਮੇਲਾ ਬੜਾ ਲੱਗਾ ਤੂੜੀ ਕਰਕੇ ਨਹੀਂ ਬਾਈ, ਚੋਰ ਫੜ ਲਿਆ ਜੀ ਇੱਥੇ ਜਿਹੜਾ ਇੱਕ ਨਾ ਬਜ਼ੁਰਗ ਬੰਦੇ ਨੂੰ ਢਾਈ ਬੈਠਾ ਸੀਗਾ ਯਾਰ, ਤੇ ਪੈਸੇ ਪੂਸੇ ਖੋਲੇ ਸੀਗੇ ਤਾਂ ਕਰਕੇ ਤੇ ਆਹ ਹੋ ਗਿਆ ਸੀਗਾ ਚੱਕਰ ਜਿਹਾ ਪੈ ਗਿਆ ਸੀ ਤੇ ਬੋਲੀ ਸਟਾਰਟ ਹੋ ਗਈ। ਪਹਿਲਾਂ ਬੋਲੀ ਵੇਖੀਏ ਫੇਰ ਗੱਲ ਕਰੀਏ ਬਾਈ ਹਨਾ। ਤੇ ਆਇਓ ਬਈ।
ਹਾਂ ਬੋਲ ਬੋਲ ਬੋਲ।
ਦੋ ਸੌ ਰੁਪਿਆ, ਦੋ ਸੌ, ਦੋ ਸੌ ਪੰਜ, ਦਸ, ਦੋ ਸੌ ਦਸ, ਪੰਦਰਾਂ, ਢਾਈ ਸੌ,
ਹਾਂ ਚੱਲ। ਪੰਜ ਕਰ। ਕਿਹਦੀ ਟਰਾਲੀ ਹੈ?
ਪਚਵੰਜਾ, ਸੱਠ,
ਅੰਦਰ ਉੱਥੇ ਲਾਭੀ
ਸੱਠ ਰੁਪਏ।
ਓਏ ਇੱਥੇ ਸਾਹਮਣੇ ਨਹੀਂ ਹੋਊਗੀ।
ਬਾਈ ਕਿੰਨਾ ਹੋਵੇ? ਸੱਠ ਰੁਪਏ, ਦੋ ਸੌ ਸੱਠ ਰੁਪਏ, ਪੈਂਹਠ ਰੁਪਏ, ਸੱਤਰ ਰੁਪਏ, ਸੱਤਰ ਰੁਪਏ, ਪਝੱਤਰ ਰੁਪਏ, ਅੱਸੀ, ਪਚਾਸੀ, ਤਿੰਨ ਸੌ ਪੰਜ, ਦਸ, ਪੰਦਰਾਂ, ਵੀਹ,
ਕੇਵਲ ਬ੍ਰੇਕਾਂ ਤੇ ਪੈਰ ਰੱਖ ਲੈ ਤੂੰ।
ਪੱਚੀ, ਤੀਹ, ਪੈਂਤੀ, ਤਿੰਨ ਸੌ ਪੈਂਤੀ ਰੁਪਏ।
ਚੱਲ ਬਈ।
ਬੋਲਾਂਗੇ।
ਬੋਲਦਾ ਬਸ ਬਹੁਤ ਹੈ।
ਤਿੰਨ ਸੌ ਪੈਂਤੀ ਰੁਪਏ ਬਾਈ।
ਲਓ ਜੀ, ਤਿੰਨ ਸੌ ਪੈਂਤੀ ਰੁਪਏ ਪਹਿਲੀ ਟਰਾਲੀ ਦਾ ਰੇਟ ਲੱਗ ਗਿਆ ਜੀ। ਇਧਰੋਂ ਹੀ ਬਈ ਮੜਾ ਆ ਲੈ ਬਈ, ਤਿੰਨ ਸੌ ਪੈਂਤੀ ਰੁਪਏ ਜਿਹੜਾ ਟੌਪ ਦਾ ਰੇਟ ਪਹਿਲੀ ਟਰਾਲੀ ਦਾ ਲੱਗ ਗਿਆ ਜੀ। ਤੇ ਲਓ ਜੀ, ਦੂਸਰਾ ਨਗ ਵੇਹਣੇ ਆ ਕੀ ਰੇਟ ਜਾਂਦਾ ਬਾਈ। ਤੂੜੀ ਵੇਖੋ ਪਹਿਲਾਂ ਤਾਂ ਬਾਈ, ਸਿਰਾ ਕੁਆਲਿਟੀ ਜਿਹੜੀ ਤੂੜੀ ਦੀ। ਤੇ ਆਜੋ ਵੀ, ਨਗ ਨੂਗ ਵੀ ਨਹੀਂ ਗਿਣੇ ਬਾਈ, ਹੋਰ ਹੀ ਚੱਕਰ ਪਾਈ ਖੜੇ ਹੀ ਇਹ ਤਾਂ ਹੈ। ਮੈਨੂੰ ਤਾਂ ਲੱਗਦਾ ਸੱਤ ਅੱਠ ਜਿਹੜੇ ਨਗ ਅੱਜ ਆਏ ਆ ਜੀ ਕੋਟਕਪੂਰਾ ਮੰਡੀ ਵਿੱਚ। ਵੀਡੀਓ ਲਾਈਕ ਜ਼ਰੂਰ ਕਰ ਦਿਓ।
ਇਹਨੂੰ ਤੋਰ ਯਾਰ, ਉਹ ਜ਼ਿਆਦਾ ਖੜੀ ਆ ਟਰਾਲੀ ਆਹ। ਉਹ ਬਾਂਹ ਪੂਰੀ ਲੱਭੀ।
ਤੂੜੀ ਲੈਣ ਵਾਲੇ ਪੂਰੇ ਆ ਬਈ ਅੱਜ ਗਾਹਕ ਗੂਕ ਹੈ।
ਤਿੰਨ ਸੌ ਪੰਜ, ਦਸ, ਪੰਦਰਾਂ, ਵੀਹ, ਪੱਚੀ, ਸਾਢੇ ਤਿੰਨ ਸੌ, ਚੁੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਚਾਰ ਸੌ ਪੰਜ, ਦਸ, ਪੰਦਰਾਂ, ਚਾਰ ਸੌ ਪੰਦਰਾਂ।
ਪੰਜ ਕਰ, ਪੰਦਰਾਂ ਕਰ,
ਬੋਲਣਾ ਬਾਈ ਨੇ। ਚਾਰ ਸੌ ਪੰਦਰਾਂ ਰੁਪਏ ਬਾਈ ਕਿੱਥੇ ਜਾਣੀ ਆ?
ਲਓ ਜੀ, ਚਾਰ ਸੌ ਪੰਦਰਾਂ ਰੁਪਏ ਜਿਹੜਾ ਟੌਪ ਦਾ ਰੇਟ ਲੱਗ ਗਿਆ ਜੀ, ਸਿਰਾ ਰੇਟ ਚਾਰ ਸੌ ਪੰਦਰਾਂ ਰੁਪਏ ਦੂਸਰੇ ਨਗ ਦਾ ਰੇਟ ਲੱਗ ਗਿਆ ਹਨਾ ਜੀ। ਤੇ ਲਓ ਜੀ, ਦੂ- ਤੀਸਰੇ ਨਗ ਦੀ ਬੋਲੀ ਵੇਹਣੇ ਆ ਜੀ ਵੀ ਕਿੱਥੋਂ ਕੁ ਤੱਕ ਜਿਹੜਾ ਰੇਟ ਜਾਊਗਾ। ਸਾਢੇ ਕੁ ਚਾਰ ਸੌ ਨੂੰ ਜਾ ਵੜੂਗਾ ਮੇਰੇ ਹਿਸਾਬ ਨਾਲ ਹੈ। ਹਾਂ।
ਅੰਦਰ ਦੀ ਤੂੜੀ ਆ ਜੀ। ਲਓ ਜੀ,
ਨਿਕਲਣ ਲੱਗ ਗਿਆ ਯਾਰ।
ਤਿੰਨ ਸੌ, ਤਿੰਨ ਸੌ, ਚਾਰ ਸੌ, ਪੰਜ, ਦਸ, ਪੰਦਰਾਂ, ਵੀਹ, ਚਾਰ ਸੌ ਵੀਹ ਰੁਪਏ,
ਬੋਲੀਆਂ ਬੋਲੀਆਂ ਮੁੱਕੀਆਂ ਹੀ ਮਾਰੀਆਂ ਉਹਨੇ। ਚਾਰ ਸੌ ਰੱਖ।
ਪੱਚੀ
ਪੱਚੀ, ਤੀਹ, ਪੈਂਤੀ, ਚਾਲੀ, ਚਾਰ ਸੌ ਚਾਲੀ ਬੋਲਾਂਗੇ ਨਾ, ਚਾਰ ਸੌ ਚਾਲੀ ਰੁਪਏ ਬਾਈ।
ਲਓ ਜੀ, ਚਾਰ ਸੌ ਚਾਲੀ ਰੁਪਏ ਨੂੰ ਜਿਹੜੀ ਤੀਸਰੇ ਨਗ ਦੀ ਬੋਲੀ ਲੱਗ ਗਈ ਹੈ ਨਾ ਜੀ, ਚਾਰ ਸੌ ਤੇ ਚਾਲੀ ਰੁਪਏ ਜਿਹੜਾ ਪਹੁੰਚ ਗਈ ਆ। ਤੇ ਲਓ ਜੀ, ਅਗਲੇ ਨਗ ਕੋਲ ਚੱਲਦੇ ਆ ਬਾਈ ਜੀ। ਆ ਰਹਿ ਗਿਆ ਨਗ, ਉਧਰ ਵੀ ਪਏ ਆ ਮੇਰੇ ਹਿਸਾਬ ਨਾਲ ਸੱਤ ਅੱਠ ਨਗ ਆਏ ਆ, ਗਿਣੇ ਨਹੀਂ ਅੱਜ ਹਨਾ ਬਾਈ, ਮੌਕੇ ਤੇ ਪਹੁੰਚੇ ਹੀ, ਹੋਰ ਹੀ ਪੰਗਾ ਪਾਈ ਖੜੇ ਹੀ ਤਾਂ। ਤੇ ਆਓ ਬਾਈ, ਇੱਕ ਜਿਹੜੀਆਂ ਟਰਾਲੀਆਂ ਵਿਚਾਲੇ ਖੜੀਆਂ ਤਾਂ ਕਰਕੇ ਫਟਾਫਟ ਬੋਲੀ ਹੋਈ ਜਾਂਦੀ ਹੈ ਨਾ।
ਬਾਹਰ ਦਾ ਮਾਲ ਆ, ਠੀਕ ਆ, ਮਾਲ ਵਧੀਆ, ਕੋਈ ਮਾੜਾ ਮੋਟਾ ਰੰਗ ਭੋਰਾ ਵੱਟਿਆ ਹੋਊਗਾ ਉਹ ਨਹੀਂ।
ਤੂੜੀ ਬਾਹਰ ਦੀ, ਮਾੜਾ ਮੋਟਾ ਰੰਗ ਆ ਸਕਦਾ ਵਿੱਚੋਂ।
ਪੰਜ ਨਹੀਂ ਜਾਊਗਾ ਪਰਸੋਂ।
ਹਾਂ ਬਈ, ਜਾਏਗਾ ਬਚਗਣੀ ਨਹੀਂ ਜਾਣਾ।
ਆ ਵੀ ਕੀ ਆਂਦੀ ਖੰਡ।
ਤੂੜੀ ਬਾਹਰ ਦੀ ਹੈ, ਮਾੜੀ ਮੋਟੀ ਆ ਸਕਦੀ ਆ।
ਬੋਲ ਬੋਲ ਨਿਕਲ, ਕੋਈ ਗੱਲ ਨਹੀਂ, ਨਿਕਲ ਪੰਜ ਕਰ,
ਤਿੰਨ ਸੌ ਰੁਪਿਆ, ਪੰਜ, ਤਿੰਨ ਸੌ ਪੰਜ, ਸਾਢੇ ਤਿੰਨ ਸੌ,
ਸਾਢੇ ਤਿੰਨ ਸੌ ਕਰ,
ਪੰਜ ਕਰ,
ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ,
ਪੰਜ, ਪੰਜ, ਪੰਜ,
ਤਿੰਨ ਸੌ ਪਝੱਤਰ ਬੋਲਾਂਗੇ ਨਾ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਚਾਰ ਸੌ ਪੰਜ, ਦਸ, ਚਾਰ ਸੌ ਦਸ ਰੁਪਏ ਬੋਲਾਂਗੇ ਨਾ,
ਲੈ ਆ ਕਰ,
ਪੰਦਰਾਂ, ਵੀਹ, ਪੱਚੀ, ਚਾਰ ਸੌ ਪੱਚੀ ਬੋਲਦਾ ਕੋਈ?
ਕੀ ਕਰਦੇ?
ਤੀਹ ਰੁਪਏ ਬਾਈ, ਚਾਰ ਸੌ ਤੀਹ, ਪੈਂਤੀ, ਚਾਲੀ, ਸਾਢੇ ਚਾਰ ਸੌ ਬੋਲਾਂਗੇ ਨਾ, ਪਚਵੰਜਾ, ਸੱਠ, ਸੱਠ ਬੋਲਦਾ ਕੋਈ?
ਕਰਦੇ ਪੰਜ ਯਾਰ, ਹੱਟ ਹੀ ਕਰ ਫਿਰ।
ਹੈਂ, ਸੱਤਰ, ਪਝੱਤਰ, ਚਾਰ ਸੌ ਪਝੱਤਰ, ਅੱਸੀ, ਪਚਾਸੀ ਬੋਲਦਾ ਕੋਈ?
ਉਹਨਾਂ ਦਾ ਵੀ ਇਹ
ਚਾਰ ਸੌ ਪਚਾਸੀ ਰੁਪਏ।
ਲਓ ਜੀ ਬਾਈ ਜੀ, ਚਾਰ ਸੌ ਪਚਾਸੀ ਰੁਪਏ ਜਿਹੜਾ ਸਿਰਾ ਰੇਟ ਲੱਗ ਗਿਆ ਜੀ ਬਾਈ ਜੀ ਚੌਥੇ ਨਗ ਦਾ ਹਨਾ। ਤੇ ਜਿਹੜਾ ਚੌਥੇ ਨਗ ਦਾ ਰੇਟ ਲੱਗ ਗਿਆ ਚਾਰ ਸੌ ਪਚਾਸੀ ਰੁਪਏ, ਟੌਪ ਦਾ ਰੇਟ ਲੱਗ ਗਿਆ ਜੀ। ਲਓ ਜੀ, ਅਗਲੇ ਨਗ ਕੋਲ ਚੱਲਦੇ ਆ ਜੀ। ਲਓ ਵੀ ਮਿੱਤਰੋ, ਐ ਰੌਣਕ ਮੇਲਾ ਲੱਗਿਆ ਹੋਇਆ ਕਹਿੰਦੇ। ਬੱਲੇ ਬੱਲੇ ਬੱਲੇ, ਭੀੜ ਵੇਖੋ ਬਾਈ।
ਉਹ ਦੇ
ਆਜੋ ਵੀ, ਆਜੋ ਆਜੋ।
ਭਾਈ ਕਿੱਥੇ ਜਾਣੀ ਹੈ?
ਲਓ ਜੀ, ਵੇਖੋ ਕੀ ਹਿਸਾਬ ਕਿਤਾਬ ਜਾਂਦਾ, ਮੈਂ ਕਹਿੰਦਾ
ਉਹ ਬਾਬਾ ਕਿੱਧਰ ਗਿਆ?
ਐ ਸਿਰਾ ਕੁਆਲਿਟੀ ਜੀ।
ਨਹੀਂ ਜਾਏਗਾ? ਨਹੀਂ ਨਹੀਂ ਯਾਰ, ਨਹੀਂ ਭਾਈ ਜਾਣਾ। ਇੱਥੋਂ ਦੇ ਬੋਲੋ। ਸਾਢੇ ਤਿੰਨ ਸੌ, ਚਾਰ ਸੌ, ਦਸ, ਵੀਹ, ਤੀਹ, ਤੀਹ, ਪੈਂਤੀ, ਸਾਢੇ ਚਾਰ ਸੌ, ਪਚਵੰਜਾ, ਸੱਠ, ਸੱਠ, ਚਾਰ ਸੌ ਸੱਠ ਰੁਪਏ, ਸੱਤਰ ਰੁਪਏ, ਸੱਤਰ ਬੋਲਦਾ ਕੋਈ, ਪਝੱਤਰ ਰੁਪਏ, ਪਚਾਸੀ ਰੁਪਏ, ਪੰਜ ਸੌ ਰੁਪਇਆ, ਪੰਜ, ਦਸ ਬੋਲਾਂਗੇ ਨਾ, ਪੰਦਰਾਂ, ਵੀਹ,
ਲੈ ਵੀ,
ਸਾਢੇ ਪੰਜ ਕਰ।
ਸਾਢੇ ਪੰਜ ਸੌ ਬੋਲਾਂਗੇ ਨਾ, ਸਾਢੇ ਪੰਜ ਸੌ ਹੀ ਸੰਗ ਨਹੀਂ ਜਾਊ।
ਲੈ ਵੀ, ਲਓ ਜੀ, ਸਾਢੇ ਪੰਜ ਸੌ ਨੂੰ ਜਿਹੜੀ ਬਈ ਬੋਲੀ ਲੱਗ ਗਈ ਆ। ਸਿਰਾ ਕੁਆਲਿਟੀ ਸੀਗੀ ਤੂੜੀ ਦੀ, ਪੈਂਦੇ ਪੜਾਕੇ ਕਹਿੰਦੇ ਕੋਟਕਪੂਰਾ ਮੰਡੀ ਵਿੱਚ ਹੈ। ਤੇ ਹਾਂ, ਅੱਜ ਬਹੁਤ ਟਾਈਮ ਬਾਅਦ ਸਾਢੇ ਪੰਜ ਸੌ ਨੂੰ ਜਿਹੜੀ ਟਰਾਲੀ ਗਈ ਬਈ, ਸਿਰਾ ਰੇਟ।
ਬਹੁਤ ਟਾਈਮ ਬਾਅਦ ਸਾਢੇ ਪੰਜ ਸੌ ਗਿਆ ਬਈ ਅੱਜ।
ਲਓ ਬਈ,
ਅੰਦਰ ਦੀ ਹੈ, ਅੰਦਰ ਦੀ ਥੋੜੀ ਵੇਖ ਕੇ ਬੋਲੀ ਦਿਓ ਬਈ। ਤਿੰਨ ਸੌ, ਤਿੰਨ ਸੌ ਦਸ,
ਵੀਹ ਵੀਹ।
ਨਹੀਂ, ਸਾਢੇ ਤਿੰਨ ਸੌ, ਸੱਠ, ਸੱਤਰ, ਪਝੱਤਰ, ਚਾਰ ਸੌ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਚਾਲੀ, ਪੰਤਾਲੀ, ਸਾਢੇ ਚਾਰ ਸੌ, ਸਾਢੇ ਚਾਰ ਸੌ ਬੋਲਾਂਗੇ ਨਾ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਚਾਰ ਸੌ ਅੱਸੀ ਬੋਲਦਾ ਕੋਈ?
ਲਓ ਜੀ, ਚਾਰ ਸੌ ਅੱਸੀ ਰੁਪਏ ਜਿਹੜਾ ਸਿਰਾ ਰੇਟ ਲੱਗ ਗਿਆ ਜੀ, ਹਨਾ ਜੀ। ਤੇ ਆਹ ਰਹਿ ਗਿਆ ਜੀ ਲਾਸਟ ਨਾਗ ਇੱਕ, ਚਾਰ ਸੌ ਅੱਸੀ ਰੁਪਏ ਰੇਟ ਲੱਗ ਗਿਆ ਜੀ। ਲਓ ਜੀ, ਲਾਸਟ ਨਗ ਦਾ ਰੇਟ ਵੇਣੇ ਕੀ ਜਾਂਦਾ ਬਾਈ, ਹਨਾ, ਸਿਰਾ ਰੇਟ। ਕੁਆਲਿਟੀ ਵੇਖੋ ਪਹਿਲਾਂ ਤੂੜੀ ਦੀ, ਫੇਰ ਗੱਲ ਕਰੀਏ। ਵਧੀਆ ਤੂੜੀ ਆ ਬਾਈ।
ਬੋਲੋ ਭਾਈ ਇੱਥੋਂ ਵਾਲੇ। ਤਿੰਨ ਸੌ ਦਸ, ਸਾਢੇ ਤਿੰਨ ਸੌ, ਪਚਵੰਜਾ, ਸੱਠ, ਚਾਰ ਸੌ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਸਾਢੇ ਚਾਰ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਪੰਜ ਸੌ, ਹੈਂ, ਪੰਜ, ਪੰਜ ਸੌ ਪੰਜ ਬੋਲਾਂਗੇ ਨੇ।
ਹੀਰਾਨਗਰ ਚ ਕਿਹੜਾ ਬੰਦਾ ਜਾਊਗਾ?
ਲਓ।
ਇਹ ਵੀ ਗਈ ਜਿਹੜੀ ਪੰਜ ਸੌ ਪੰਜ ਰੁਪਏ ਜਿਹੜਾ ਲਾਸਟ ਨਗ ਦਾ ਰੇਟ ਲੱਗ ਗਿਆ ਜੀ, ਪੰਜ ਸੌ ਤੇ ਪੰਜ ਰੁਪਏ। ਅੱਜ ਤੁਹਾਨੂੰ ਪਹਿਲਾਂ ਟੌਪ ਦਾ ਰੇਟ ਦੱਸ ਦਈਏ, ਜਿਹੜਾ ਸਿਰਾ ਰੇਟ ਗਿਆ ਕੋਟਕਪੂਰਾ ਮੰਡੀ ਵਿੱਚ ਸਾਢੇ ਪੰਜ ਸੌ ਰੁਪਈਆ ਜਿਹੜਾ ਟੌਪ ਦਾ ਰੇਟ ਲੱਗਿਆ ਹਨਾ। ਅੱਛਾ, ਆ ਨਗ ਪਿਆ ਇੱਕ? ਅੱਛਾ ਪਿਆ ਬਈ ਨਗ, ਮੈਂ ਲੱਗਾ ਹੋ ਗਈ ਕਿਤੇ ਬੋਲੀ। ਪਹਿਲਾਂ ਇਹ ਵੇਖ ਗਏ ਬਈ, ਇਹ ਸ਼ਾਇਦ ਸਾਢੇ ਪੰਜ ਸੌ ਤੋਂ ਵੀ ਟੱਪ ਪਵੇ ਹਨਾ। ਤੇ ਚਲੋ ਫਿਰ
ਗੱਡੀ ਬਾਹਰ ਦੀ ਬਾਈ ਗਿੱਲੀ ਗੁੱਲੀ ਤਾਂ ਨਹੀਂ
ਨਹੀਂ, ਲਾ ਲਓ ਲਾ ਲਓ, ਤਸੱਲੀ ਕਰ ਲਓ ਬਾਈ।
ਲਾ ਦਿੱਤੀ ਯਾਰ।
ਚਲੋ ਦੱਸੋ ਜਗ੍ਹਾ
ਆ ਵੇਖ ਕੇ ਬੋਲੀ ਦੋ ਬਈ ਇਹਨੂੰ।
ਪੰਜ ਕਰਾਈ ਜਾਏਗਾ ਬਈ?
ਪੰਜ ਨਹੀਂ ਜਾਏਗਾ। ਤਿੰਨ ਸੌ ਰੁਪਿਆ।
ਤਿੰਨ ਸੌ ਰੁਪਏ ਕਿਰਾਇਆ ਤਾਂ ਦੇਵਾਂਗੇ ਜੀ।
ਬੋਲੋ ਬੋਲੋ। ਜਾਏਗਾ ਜਾਊਗਾ ਬਈ ਪੰਜ ਨਹੀਂ ਬੋਲ। ਢਾਈ ਸੌ ਰੁਪਿਆ, ਪਚਵੰਜਾ, ਸੱਠ, ਪੈਂਹਠ, ਸੱਤਰ, ਇੱਧਰ ਨੂੰ ਹੋ ਜਾਓ ਬਾਈ ਓਏ, ਪਝੱਤਰ, ਤਿੰਨ ਸੌ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਸਾਢੇ ਤਿੰਨ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਚਾਰ ਸੌ, ਪੰਜ, ਦਸ, ਚਾਰ ਸੌ ਦਸ ਰੁਪਏ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਸਾਢੇ ਚਾਰ ਸੌ ਤੇਰੇ ਆ। ਸਾਢੇ ਚਾਰ ਸੌ, ਸਾਢੇ ਚਾਰ ਸੌ ਬੋਲਣਾ ਕਿ ਨਹੀਂ?
ਲਓ ਜੀ, ਸਾਢੇ ਚਾਰ ਸੌ ਰੁਪਏ ਜਿਹੜਾ ਲਾਸਟ ਨਗ ਦਾ ਰੇਟ ਲੱਗ ਗਿਆ ਜੀ। ਮੈਂ ਲਾਸਟ ਨਗ ਉਹਨੂੰ ਸਮਝ ਜਾਂਦਾ ਸੀ, ਪਰ ਇੱਧਰ ਵੀ ਨਗ ਖੜਿਆ ਸੀ, ਪਤਾ ਨਹੀਂ ਲੱਗਾ ਵੀ ਬੋਲੀ ਹੋਈ ਆ ਕਿ ਨਹੀਂ। ਚਲੋ ਕੋਈ ਗੱਲ ਨਹੀਂ। ਤੇ ਅੱਜ ਸਿਰਾ ਰੇਟ ਜਿਹੜੇ ਦੀ ਗੱਲ ਕਰੀਏ ਤਾਂ ਅੱਜ ਸਾਢੇ ਪੰਜ ਸੌ ਰੁਪਏ ਜਿਹੜਾ ਸਿਰਾ ਰੇਟ ਗਿਆ ਜੀ ਕੋਟਕਪੂਰਾ ਮੰਡੀ ਦੇ ਵਿੱਚ। ਤੂੜੀ ਨੇ ਫੜ ਲਈ ਤੇਜੀ ਹਨਾ ਬਾਈ। ਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਧੰਨਵਾਦ ਦੋਸਤੋ ਵੀਡੀਓ ਨਾਲ ਜੁੜਨ ਵਾਸਤੇ। ਇੱਥੇ ਯਾਰ ਪੰਗਾ ਇਹ ਪਾਈ ਖੜੇ ਸੀ ਕਿ ਕੋਈ ਬਜ਼ੁਰਗ ਬੰਦਾ ਸੀਗਾ ਇੱਕ, ਤਾਂ ਉਹਨੂੰ ਉਹ ਉੱਥੇ ਢਾਈ ਬੈਠਾ ਸੀਗਾ ਨਾ ਵੀ ਪੈਸੇ ਪੂਸੇ ਖੋਹੀ ਜਾਂਦਾ ਸੀਗਾ ਤੇ ਫੜ ਕੇ ਬਹੁਤ ਕੁੱਟਿਆ ਬਈ। ਤੇ ਹੈਗੀ ਮੇਰੇ ਕੋਲ ਵੀਡੀਓ, ਤੇ ਤਾਂ ਕਰਕੇ ਨਾ ਐ ਬੋਲੀ ਮਿੰਟੋ ਮਿੰਟ ਸਟਾਰਟ ਹੋ ਗਈ ਤੇ ਪਤਾ ਹੀ ਨਹੀਂ ਲੱਗਿਆ। ਤੇ ਧੰਨਵਾਦ ਦੋਸਤੋ ਵੀਡੀਓ ਨਾਲ ਜੁੜਨ ਵਾਸਤੇ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ।